ਰਾਜੇ, ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇਹ ਦੱਸਿਆ ਜਾਊਗਾ ਕਿ ਜਿਹੜੀ ਆਪਾਂ ਸਿੰਧ ਬੈਂਕ ਦੇ ਅਕਾਊਂਟ ਓਪਨ ਕਰਦੇ ਹਾਂ, ਬੀਸੀ ਪੁਆਇੰਟ ਵਾਲੇ ਜਿਹੜੇ EMPLOYE ਆ, ਉਹ ਕਿੱਦਾਂ ਇਹਦੇ ਵਿੱਚ ਕੀ ਕਰ ਸਕਦੇ ਆ। ਮਸ਼ੀਨ ਆ ਜਿਹੜੀ ਤੁਹਾਨੂੰ ਦਿੱਤੀ ਗਈ ਹੋਊਗੀ, ਵੀ ਕਿੱਦਾਂ ਇਹਦੇ ਵਿੱਚ ਆਪਾਂ ਬੈਲੈਂਸ ਇਨਕੁਆਰੀ ਕਰਨੀ ਆ, ਬੈਲੈਂਸ ਇਨਕੁਆਰੀ ਕਿੱਦਾਂ ਕਰਨੀ ਆ, then cash withdrawal. ਸਭ ਤੋਂ ਪਹਿਲਾਂ ਤਾਂ ਤੁਸੀਂ ਕੀ ਕਰਨਾ ਹੈ ਨਾ, ਲੌਗਇਨ ਕਰ ਲੈਣਾ, ਇਹਨੂੰ ਲੌਗਇਨ ਕਰ ਲੈਣਾ। ਅੱਗੇ ਪ੍ਰੋਸੈਸ ਓਪਨ ਹੋਊਗੀ। Then ਤੁਸੀਂ ਕੀ ਕਰਨਾ, ਉਸ ਤੋਂ ਬਾਅਦ ਉੱਥੇ ਆਊਗਾ। ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਬੈਲੈਂਸ ਇਨਕੁਆਰੀ ਕਰਕੇ ਰਾਜੇ ਤੁਹਾਨੂੰ ਦੱਸ ਦੂੰਗੀ। ਸਭ ਤੋਂ ਪਹਿਲਾਂ ਤੁਸੀਂ ਆਹ ਬਾਇਓਮੈਟ੍ਰਿਕ ਆ ਜਿਹੜੀ, ਇਹਦਾ ਯੂਜ਼ ਕਰਨਾ। ਤੁਹਾਨੂੰ ਇਹ ਬਾਇਓਮੈਟ੍ਰਿਕ ਆ ਜਿਹੜੀ ਦਿੱਤੀ ਗਈ ਹੋਊਗੀ, ਇਸ ਤੋਂ ਤੁਸੀਂ ਕੀ ਕਰ ਸਕਦੇ ਆ, ਇਸ ਤੋਂ ਔਨ ਆਫ ਕਰ ਸਕਦੇ ਆ ਤੇ ਜਿਹੜੀ ਇਸ ਤੋਂ ਵੋਲਮ ਆ ਜਿਹੜੀ ਤੁਸੀਂ ਅਪ ਕਰ ਸਕਦੇ ਆ ਤੇ ਇਸ ਤੋਂ ਜਿਹੜੀ ਤੁਸੀਂ ਮਾਈਨਸ ਵਾਲੇ ਬਟਨ ਤੋਂ ਡਾਊਨ ਕਰ ਸਕਦੇ ਹੋ। ਠੀਕ ਹੈ ਰਾਜੇ, ਇਹ ਤੁਹਾਡੀ ਬਾਇਓਮੈਟ੍ਰਿਕ ਆ। ਇਹਦੇ ਸਿਮ ਕਾਰਡ ਵੀ ਇਨਸਰਟ ਹੁੰਦਾ। ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਸਿਮ ਕਾਰਡ ਇਨਸਰਟ ਕਰਕੇ ਦੱਸਾਂਗੇ ਆਪਾਂ ਵੀ ਇਹਦੇ ਵਿੱਚ ਸਿਮ ਕਾਰਡ ਕਿੱਦਾਂ ਇਨਸਰਟ ਕਰਨਾ। ਫਿਲਹਾਲ ਤੁਸੀਂ ਇਹਨੂੰ ਇੱਥੇ ਪਾਵਰ ਬਟਨ ਦਾ ਆਪਸ਼ਨ ਦਿੱਤਾ ਹੋਊਗਾ, ਔਨ ਆਫ ਤੁਸੀਂ ਕਰ ਸਕਦੇ ਹੋ। ਫਸਟ ਆਫ ਆਲ ਕੀ ਤੁਸੀਂ ਇਹਨੂੰ ਕੀ ਕਰਨਾ, ਪਾਵਰ ਆਫ। ਪਾਵਰ ਆਫ ਕਰਨ ਦੇ ਲਈ ਯੈਸ ਤੇ ਕਲਿੱਕ ਕਰੋਗੇ, ਤੁਹਾਡੀ ਬਾਇਓਮੈਟ੍ਰਿਕ ਆ ਜਿਹੜੀ ਕਿ ਪਾਵਰ ਆਫ ਹੋ ਜੂਗੀ। ਜਾਂ ਇਹ ਤੁਸੀਂ ਇਹ ਲਾਸਟ ਵਾਲਾ ਬਟਨ ਹੋਊਗਾ ਸਾਈਡ ਤੇ, ਤੁਸੀਂ ਇਹਨੂੰ ਇੱਦਾਂ ਕਰਨਾ, ਪ੍ਰੈਸ ਕਰਨਾ, ਇੱਥੇ ਪਾਵਰ ਆਫ the option ਲਿਖੀ ਹੈ, ਇਸ ਤੇ ਕਲਿੱਕ ਕਰ ਲੈਣਾ, ਸ਼ਟ ਡਾਊਨ ਕਰ ਦੇਣਾ। ਤੁਹਾਡੀ ਬਾਇਓਮੈਟ੍ਰਿਕ ਆ ਜਿਹੜੀ ਜਿਹੜੀ ਕਿ ਆਫ ਹੋ ਚੁੱਕੀ ਹੈ, ਆਫ ਹੋ ਜੂਗੀ ਰਾਜੇ।